ਭੱਲੇ ਕੀ
ਅੱਜ ਅਸੀਂ three B two ਦੇ ਕੋਲੋਂ ਹੀ ਲੰਘ ਰਹੇ ਸੀਗੇ, ਮੈਂ ਤੇ ਮਨਦੀਪ ਸਿੰਘ, ਤੇ ਇੱਥੇ ਅੰਮ੍ਰਿਤਸਰੀ ਸਪੈਸ਼ਲ ਦਹੀਂ ਭੱਲੇ ਲਿਖਿਆ ਦੇਖਿਆ ਤੇ ਨਾਲ ਹੀ ਇੱਕ ਬਹੁਤ ਹੀ ਸੋਹਣਾ ਮੁੰਡਾ, ਛੇ ਫੁੱਟ ਦਾ ਗੱਭਰੂ, ਚਿਹਰੇ ਤੇ ਲਾਲੀ, ਤੇ ਉਹ ਨਾਲ ਦਿਖਿਆ ਜਿਹੜਾ ਆਪਣੇ ਫਾਦਰ ਨਾਲ ਉਹਨਾਂ ਦੀ ਹੈਲਪ ਕਰ ਰਿਹਾ ਸੀਗਾ। ਤੇ ਆਹ ਦੇਖੋ ਇਹਨਾਂ ਦੀ ਮਾਰੂ ਗੱਡੀ ਕਿਹੜੀ ਹੈ?
ਰਾਈਟ।
ਆਈ ਟੈਨ ਹੈ ਨਾ, ਆਈ ਟੈਨ ਗੱਡੀ ਹੈ, ਇਹਦੇ ਉੱਤੇ ਲਿਖਿਆ ਹੋਇਆ ਇਹਨਾਂ ਨੇ। ਇੱਥੋਂ ਲੰਘਦੇ ਹੋਏ ਇਹ ਅਸੀਂ ਦੇਖਿਆ ਤੇ ਆਓ ਤੁਹਾਨੂੰ ਇਹਨਾਂ ਦੇ ਫਾਦਰ ਨਾਲ ਵੀ ਮਿਲਾਉਂਦੇ ਹਾਂ ਤੇ ਇਹਨਾਂ ਨਾਲ ਵੀ ਗੱਲਾਂ ਕਰਦੇ ਹਾਂ। ਕੀ ਨਾਂ ਹੈ ਜੀ ਤੁਹਾਡਾ? ਆਜੋ।
ਮੇਰਾ ਜੀ
ਗੁਰਕੀਰਤ ਸਿੰਘ। ਤੇ ਤੁਸੀਂ ਪੜ੍ਹਦੇ ਵੀ ਹੋ?
ਮੈਂ ਪਲੱਸ ਟੂ ਦੀ ਗੱਲ।
ਤੇ ਅੱਛਾ, ਤੁਹਾਨੂੰ ਕਿ ਅੱਜ ਦੇ ਸਮਾਜ ਦੇ ਵਿੱਚ ਜਿਹੜੀ ਚੀਜ਼ ਮੈਨੂੰ ਸਾਰਾ ਦਿਨ ਹੀ ਬੁਰੀ ਲੱਗੀ ਜਾਂਦੀ ਹੈ ਨਾ, ਕਿ ਪੜ੍ਹਾਈ ਲਿਖਾਈ, ਮੈਨੂੰ ਕਈ ਲੋਕ ਮਿਲਦੇ ਆ ਜਿਨ੍ਹਾਂ ਨੇ ਐਮ ਏ ਐਮ ਫਿਲ ਕੀਤੀਆਂ ਹੋਈਆਂ, ਉਸ ਤੋਂ ਬਾਅਦ ਜੌਬ ਹੀ ਕਰਨੀ ਚਾਹੀਦੀ ਹੈ ਮਤਲਬ ਬੰਦੇ ਨੂੰ, ਲੇਕਿਨ ਜੌਬ ਨਹੀਂ ਮਿਲਦੀ ਕਦੇ ਵੀ, ਹੈ ਨਾ? ਤੇ ਕੀ ਸੋਚਦੇ ਹੋ ਤੁਸੀਂ, ਇਹ ਕੰਮ ਸਿੱਖ ਲੈਣਾ ਚਾਹੀਦਾ ਪਹਿਲਾਂ ਹੀ, ਹੈ ਨਾ, ਇੰਡੀਆ 'ਚ ਰਹਿਣਾ ਜੇ?
ਹਾਂਜੀ ਹਾਂਜੀ ਉਹ ਤੇ
ਪਰ ਹੁਣ ਤਾਂ ਫੋਰਨ ਵੀ, ਕੈਨੇਡਾ, ਅਮਰੀਕਾ ਵੀ ਇਹੀ ਹਾਲ ਹੋ ਗਏ ਨੇ, ਹੈ ਨਾ? ਤੇ ਤੁਹਾਡੇ ਫਾਦਰ ਦਾ ਕੀ ਨਾਮ ਹੈ ਸਰ? ਤੁਹਾਡਾ ਕੀ ਨਾਮ ਹੈ ਜੀ?
ਮੇਰਾ ਜੀ ਭੁਪਿੰਦਰ ਸਿੰਘ ਸਰ।
ਭੁਪਿੰਦਰ ਸਿੰਘ ਜੀ। ਭੁਪਿੰਦਰ ਸਿੰਘ ਜੀ, ਦੇਖੋ ਕਿਵੇਂ ਇਹਨਾਂ ਨੇ ਗੁਰਸਿੱਖ ਨੇ ਪੂਰੇ ਦਾੜੀ ਬੰਨੀ ਹੈ, ਤੇ ਕਿਸੇ ਟਾਈਮ ਦੇ ਵਿੱਚ ਇੱਕ ਗੁਰਸਿੱਖ ਬੰਦਾ ਕੋਈ ਕੰਮਕਾਰ ਇਸ ਤਰ੍ਹਾਂ ਜਿਹੜੀ ਰੇਹੜੀ ਲਾਣਾ ਬਹੁਤ ਉਹ ਸਮਝਦਾ ਸੀ ਨਾ ਅਜੀਬ ਜਿਹਾ ਜੀ।
ਜੀ ਮੈਂ ਇਹ ਅੱਠ ਸਾਲ ਤੋਂ ਲਾ ਰਿਹਾ।
ਅੱਛਾ ਜੀ, ਕਿਸੇ ਟਾਈਮ ਹਾਂ ਮੈਂ
ਮੈਂ ਮੈਂ ਪਹਿਲਾਂ ਮੇਰਾ ਜਿਹੜਾ ਸੀ ਖਾਣੇ ਦਾ ਕੰਮ ਸੀਗਾ ਤੇ ਮੈਂ ਅੱਠ ਸਾਲ ਤੋਂ ਲਾ ਰਿਹਾ।
ਜੀ ਅੱਠ ਸਾਲ ਤੋਂ। ਅੱਛਾ, ਤੁਸੀਂ ਇੱਥੇ ਹੀ ਲਗਾ ਰਹੇ ਹੋ?
ਨਹੀਂ ਜੀ, ਮੈਂ ਪਹਿਲਾਂ three B two 'ਚ ਮੇਰਾ ਖਾਣੇ ਦਾ ਕੰਮ,
three B two ਚ। ਅੱਛਾ, ਖਾਣੇ ਦਾ ਸੀ ਮਤਲਬ ਇਹ ਇਹ ਉਹ ਕਿਉਂ, ਕੀ ਗੱਲ ਹੋ ਗਈ ਉਹ?
ਉਹ ਫਿਰ ਅਸੀਂ ਛੱਡ ਦਿੱਤਾ ਜੀ, ਬਹੁਤ ਰੇਹੜੀਆਂ ਬੜੀਆਂ ਹੋ ਗਈਆਂ ਸੀਗੀਆਂ, ਫਿਰ ਅਸੀਂ ਆਹ ਲਾਣਾ ਸ਼ੁਰੂ ਕਰਤਾ ਜੀ ਦਹੀਂ ਭੱਲਾ।
ਅੱਛਾ ਅੱਛਾ, ਇਹ ਤੁਹਾਡੇ ਮਾਈਂਡ 'ਚ ਕਿਵੇਂ ਆਇਆ ਦਹੀਂ ਭੱਲੇ ਦਾ ਜੀ?
ਬਾਅਦ ਵਿੱਚ ਜੀ ਜਦੋਂ ਦੇਖੀਦਾ ਕਿ ਹੁਣ ਆਹ ਗਰਮੀ ਹੁੰਦੀ ਜਾ ਰਹੀ ਅੱਗੇ ਅੱਗੇ, ਤੇ ਹੁਣ ਲੋਕਾਂ ਨੂੰ ਠੰਡਾ ਜ਼ਰੂਰੀ ਹੈ, ਗਰਮ ਇਹਨਾਂ ਨੇ ਘੱਟ ਖਾਣਾ।
ਅੱਛਾ ਜੀ, ਅੱਛਾ ਜੀ, ਇਹਦੇ ਨਾਲ ਠੰਡਾ ਹੋ ਜਾਂਦਾ
ਇਹ ਦਹੀਂ ਭੱਲੇ ਸਾਡੇ ਚਿਲਡ ਹੁੰਦੇ ਆ ਜੀ ਪੂਰੇ,
ਚਿਲਡ। ਅੱਛਾ ਅੱਛਾ, ਇਹਦੇ ਨਾਲ ਠੰਡ ਪੈ ਜਾਂਦੀ ਹੈ ਅੰਦਰ, ਹੈ ਨਾ?
ਠੰਡ ਪੈ ਜਾਂਦੀ ਬਸ, ਨਾਲੇ ਸਿਹਤ ਖਰਾਬ ਨਹੀਂ, ਨਾਲੇ ਨਜ਼ਾਰੇ ਨਾਲ ਖਾਓ, ਪ੍ਰਭੂ ਦੇ ਗੁਣ ਗਾਓ।
ਹੈ ਨਾ ਦੋਸਤੋ? ਹਾਂ, ਖਾਂਸੀ ਖਾਂਸੀ ਖੁੰਸੀ ਤਾਂ ਨਹੀਂ ਹੁੰਦੀ?
ਯਾਰ ਖਾਂਸੀ ਤਾਂ ਕਹਿੰਦੇ ਹੋਊਗੀ, ਅਸੀਂ ਖਾਂਸੀ ਦੀ ਦਵਾਈ ਲਾਈ ਹੁੰਦੀ ਵਿੱਚ ਹੀ ਤੇ।
ਅੱਛਾ, ਇਹ ਦਵਾਈ ਪਾਈ ਹੈ ਖਾਂਸੀ ਦੀ। ਇਹ ਦਹੀਂ ਭੱਲਿਆਂ ਦੇ ਵਿੱਚ ਇਹਨਾਂ ਨੇ ਖਾਂਸੀ ਦੀ ਦਵਾਈ ਪਾਈ ਹੋਈ ਹੈ।
ਬਿਲਕੁਲ ਬਿਲਕੁਲ ਦਵਾਈ ਪਾਈ ਹੁੰਦੀ ਹੈ ਜੀ ਬਸ।
ਤੇ ਇਹਨਾਂ ਦਾ ਨੰਬਰ ਵੀ ਨੋਟ ਕਰ ਲਓ, ਨੌਂ ਨੌਂ ਅੱਠ ਅੱਠ ਜ਼ੀਰੋ ਜ਼ੀਰੋ ਚਾਰ ਤਿੰਨ ਤਿੰਨ ਸੱਤ। ਤੇ ਤੁਸੀਂ ਜਦੋਂ ਵੀ ਇਸ ਤੋਂ three B two ਕੋਲੋਂ ਲੰਘਦੇ ਹੋ ਇਸ ਰੋਡ ਤੋਂ, ਇਹ ਪਾਰਕ ਦੇ ਬਿਲਕੁਲ ਹੀ ਬਾਹਰ ਹੀ ਖੜੇ ਨੇ। ਕਿੰਨੇ ਟਾਈਮ ਲਈ ਖੜਦੇ ਹੋ ਜੀ?
ਅਸੀਂ ਵੀਰ ਜੀ ਖੜਦੇ ਹਾਂ ਜੀ, ਅਸੀਂ ਸਵੇਰੇ ਸਾਢੇ ਦਸ ਵਜੇ ਆ ਜਾਂਦੇ ਹਾਂ ਤੇ ਅਸੀਂ ਤਕਰੀਬਨ ਨੌ ਅੱਠ ਨੌ ਅੱਠ ਨੌ ਵੀ ਨੌ ਵੀ ਵੱਜ ਜਾਂਦੇ ਨੇ ਸਾਨੂੰ, ਜੇ ਮਾਲ ਸਾਡੇ ਕੋਲ ਮੁੱਕ ਜੇ ਅਸੀਂ ਦੋ ਵਜੇ ਵੀ ਚੱਲ ਜਾਂਦੇ ਹਾਂ ਜੀ।
ਅੱਛਾ ਜੀ, ਅੱਛਾ, ਰਾਤ ਦੇ ਨੌਂ ਵਜੇ ਤੱਕ। ਅੱਛਾ ਅੱਛਾ, ਮਤਲਬ ਜ਼ਿਆਦਾ ਲਾਲਚ ਨਹੀਂ ਕਰਦੇ।
ਜ਼ਿਆਦਾ ਲਾਲਚ ਨਹੀਂ ਜੀ, ਕਿਉਂਕਿ ਇਹ ਸਾਰਾ ਕੁਛ ਆਪ ਹੀ ਤਿਆਰ ਕਰਨਾ ਹੁੰਦਾ ਵੀਰ ਜੀ।
ਬੇਟਾ ਵੀ ਤੁਹਾਡਾ, ਬੇਟੇ ਨੂੰ ਵੀ ਸ਼ੌਕ ਪੈ ਗਿਆ ਹੁਣ।
ਬੇਟਾ ਹੁਣ ਮੈਂ ਜੀ ਪੇਪਰ ਦੇ ਕੇ ਹਟਿਆ, ਹੁਣ ਫ੍ਰੀ ਹੋਇਆ ਤੇ ਹੁਣ ਇਹ ਮੈਂ ਮੈਂ ਇਹਨੂੰ ਕਿਹਾ, ਇਹ ਜੀ ਮੈਂ ਇਹਨੂੰ ਕਿਹਾ, ਮੈਂ ਕਿਹਾ ਕਿਸੇ ਦੇ ਕੋਲ ਜਾਣ ਨਾਲੋਂ ਤੂੰ ਮੇਰੇ ਕੋਲ ਆ ਆਰਾਮ ਨਾਲੇ ਆਪ ਤੂੰ ਮੇਰੇ ਨਾਲ ਕੰਮ ਕਰ, ਨਾਲੇ ਦੇ ਦੇਰੀ ਦਾ ਹੀ ਖਰਚਾ ਪਾਣੀ ਰੋਜ਼ ਹੀ ਲੈਂਦਾ।
ਅੱਛਾ, ਕਹਿੰਦਾ ਹੈਲਪ ਕਰਾਂਗਾ। ਅੱਛਾ, ਖੇਡਣ ਇਹਨੂੰ ਪੈਸੇ ਪੂਏ ਦੇ ਰਹੇ ਹੋ ਰੋਜ਼ ਖਰਚੀ? ਖੁਸ਼ ਹੈ?
ਪੂਰਾ ਖੁਸ਼ ਹੈ ਜੀ।
ਚਲੋ ਇਹ ਵੀ ਬੇਟਾ ਵੀ ਇਹਨਾਂ ਦਾ ਗੁਰਕੀਰਤ ਗੁਰਕੀਰਤ ਬਹੁਤ ਜ਼ਿਆਦਾ ਖੁਸ਼ ਹੈ। ਕੰਮ ਕਰਨਾ ਚਾਹੀਦਾ ਹਰ ਕਿਸੇ ਨੂੰ। ਤੋ ਫਿਰ ਕਿਸੇ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਮਿਲਦੇ ਹਾਂ। ਇਹ ਬਣਾ ਕੇ ਤੁਹਾਨੂੰ ਦਿਖਾ ਰਹੇ ਨੇ ਜੀ, ਦੋ ਪਲੇਟਾਂ ਸਾਡੇ ਲਈ ਬਣਾਓ।
ਲਓ
ਦੇਖੀਏ ਠੰਡੀਆਂ ਕਿਵੇਂ ਬਣਦੀਆਂ।
ਆਹ ਲਓ ਜੀ ਠੰਡੀਆਂ।
ਆਹ ਦੇਖੋ।
ਆਹ ਦੇਖੋ ਜੀ, ਪਹਿਲਾਂ ਅਸੀਂ ਭੱਲਾ ਲਿਆ।
ਹਾਂਜੀ, ਭੱਲੇ ਬਹੁਤ ਵੱਡੇ ਇਹਨਾਂ ਦੇ ਦੇਖੋ।
ਭੱਲਾ ਵੀ ਉਹ ਭੱਲਾ ਵੀਰ ਜੀ ਅਸੀਂ ਆਪਣੀ ਸਿਹਤ ਦੇ ਹਿਸਾਬ ਨਾਲ ਹੀ ਬਣਾਈਦਾ।
ਇਹ ਮਜ਼ਾਕੀਆ ਸੁਭਾਅ ਦੇ ਵੀ ਬਹੁਤ ਹੈ ਨਾ।
ਭੱਲਾ ਸਾਡੀ ਆਪਣੀ ਸਿਹਤ ਹੈ, ਜਿੱਦਾਂ ਦੀ ਸਾਡੀ ਸਿਹਤ ਉਦਾਂ ਦਾ ਅਸੀਂ ਭੱਲਾ।
ਦਹੀਂ ਵੀ ਘਰੇ ਬਣਾਉਂਦੇ ਹੋ ਨਾ?
ਦਹੀਂ ਵੀ ਘਰੇ ਬਣਾਉਂਦੇ ਹਾਂ ਜੀ।
ਹਾਂ, ਕਹਿੰਦੇ ਆ ਲੋਕ ਵੇਰਕਾ ਦੀ, ਅਮੁੱਲ ਦੀ ਯੂਜ਼ ਕਰਦੇ ਆ, ਪਰ ਇਹਨਾਂ ਦੀ ਤਾਂ ਘਰੇ ਬਣੀ ਦਹੀਂ ਲੱਗਦੀ ਹੈ।
ਵੀਰ ਜੀ ਵੇਰਕਾ ਅਮੂਲ ਜਿਹੜਾ ਸਾਨੂੰ ਨਹੀਂ ਸਹੀ ਲੱਗਦਾ।
ਹਾਂ, ਇਹ ਨੈਚੁਰਲ ਲੱਗਦੀ ਹੈ ਨਾ, ਸ਼ਕਲ ਤੋਂ ਹੀ।
ਹਾਂਜੀ, ਬਿਲਕੁਲ ਨੈਚੁਰਲ ਹੈ ਜੀ। ਆ ਲਓ ਜੀ, ਹੁਣ ਇਹਦੇ 'ਚ ਪਾਵਾਂਗੇ ਜੀ ਅਸੀਂ ਪਾਪੜੀ ਆਪਣੀ ਬਣੀ ਹੋਈ ਘਰੇ।
ਹਾਂਜੀ, ਹੁਣ ਕੀ ਪਾਓਗੇ? ਪਾਪੜੀ ਵੀ ਘਰੇ?
ਸਾਰਾ ਹਰ ਚੀਜ਼ ਅਸੀਂ ਘਰ ਬਣਾਉਂਦੇ ਵੀਰ ਜੀ। ਆਹ ਦੇਖੋ, ਇਹ ਅਸੀਂ ਪਾਪੜੀ ਹੈ, ਇਹ ਵੀ ਅਸੀਂ ਘਰ ਬਣਾਉਂਦੇ ਹਾਂ।
ਅੱਛਾ,
ਐ ਕ੍ਰਿਸਪੀ ਪਾਪੜੀ ਹੈ
ਹਾਂ, ਇਹਦਾ ਪਹਿਲੇ ਹੀ ਮੂੰਹ 'ਚ ਮਤਲਬ ਪਾਣੀ ਆ ਗਿਆ ਨਾ ਦੇਖ ਕੇ, ਇੰਨੀ ਸੋਹਣੀ।
ਬਿਲਕੁਲ।
ਗੁਰਕੀਰਤ ਜੀ ਦੇ ਵੀ ਪਾਣੀ ਆ ਗਿਆ ਨਾ। ਤੁਸੀਂ ਖਾਂਦੇ ਹੋ ਰੋਜ਼?
ਕਦੀ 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 ਜਦੋਂ ਮਨ ਕਰੇ
ਹੈਂ, ਆਪ ਬਣਾ ਕੇ ਖਾਂਦੇ ਹੋ ਕਿ ਡੈਡੀ ਬਣਾਉਂਦੇ ਆ?
ਆਪ ਵੀ ਡੈਡੀ ਨੂੰ ਇੱਥੇ ਬਣਾ ਲੈਂਦੇ ਆ।
ਅੱਛਾ, ਤੁਹਾਡੀ ਵੀ ਫਿਰ ਟੇਸਟ ਕਰਾਂਗੇ ਡੈਡੀ ਤੋਂ ਬਾਅਦ ਨਾ, ਕਿਹਦੀ ਜ਼ਿਆਦਾ। ਇਹ ਨਾ ਪਾਇਓ ਜੀ ਉਹਨਾਂ 'ਚ, ਬਸ ਜੀ। ਤੇ ਦੇਖੋ ਜੀ, ਚਾਟ ਪਾਪੜੀ ਤਿਆਰ ਹੈ ਤੇ ਗਾਹਕ ਖੜੇ ਸੀਗੇ, ਸੌਰੀ ਅਸੀਂ ਇਹਨਾਂ ਨੂੰ ਡਿਸਟਰਬ ਕੀਤਾ ਵਿੱਚ। ਤੇ ਕਿਸੇ ਨਵੇਂ ਵੀਡੀਓ ਦੇ ਨਾਲ ਫਿਰ ਤੁਹਾਨੂੰ ਮਿਲਾਂਗੇ ਕਿਸੇ ਹੋਰ ਚੰਗੀ ਜਗ੍ਹਾ ਤੇ। ਤੁਹਾਨੂੰ ਨੰਬਰ ਵੀ ਨੋਟ ਕਰਾਤਾ, ਜਰੂਰ ਇੱਥੇ ਰੁਕ ਕੇ ਜਾਇਆ ਕਰੋ। ਤੇ ਇਸ ਤਰ੍ਹਾਂ ਐਪਰੀਸ਼ੀਏਟ ਕਰਕੇ ਆਪਾਂ ਮੋਟੀਵੇਟ ਕਰਕੇ ਉਹਦੇ ਉਸ ਕੰਮ ਨੂੰ ਵਧਾਵਾ ਦਿੰਦੇ ਹਾਂ ਕਿ ਹਰ ਕੋਈ ਕੰਮ ਕਰੇ। ਬਹੁਤ ਬਹੁਤ ਸ਼ੁਕਰੀਆ।
ਲਓ।